ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਚੈਨਲ। ਜਿਵੇਂ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਸੀ ਤੇ ਉਹਨਾਂ ਹਵਾਈ ਜਹਾਜ਼ ਰਾਹੀਂ ਉੱਪਰੋਂ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਸੀ। ਉਸ ਤੋਂ ਬਾਅਦ ਗੁਰਦਾਸਪੁਰ ਵਿੱਚ ਕਿਸਾਨਾਂ ਦੇ ਨਾਲ ਉਹਨਾਂ ਮੁਲਾਕਾਤ ਕੀਤੀ ਸੀ, ਜਿਹਦੇ ਵਿੱਚ ਦੋ ਹਲਕਾ ਡੇਰਾ ਬਾਬਾ ਨਾਨਕ ਦੇ ਕਿਸਾਨ ਸਨ। ਤੇ ਅੱਜ ਆਪਾਂ ਮਿਲਾਉਂਦੇ ਹਾਂ ਉਸ ਕਿਸਾਨ ਆਗੂ ਜੋ ਕਿ ਪਿੰਡ ਦੇ ਸਾਬਕਾ ਸਰਪੰਚ ਨੇ ਤਲਵੰਡੀ ਹਿੰਦੂਆਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਵਿਸ਼ੇ ਦੇ ਸੰਬੰਧ ਵਿੱਚ ਜਿਹੜੀ ਇਹਨਾਂ ਦੀ ਗੱਲਬਾਤ ਹੋਈ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੱਲ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਤੁਹਾਡੀ ਮੁਲਾਕਾਤ ਹੋਈ ਸੀ, ਕਿਹੜੇ ਮੁੱਦੇ ਜਿਹੜੇ ਤੁਹਾਡੇ ਵੱਲੋਂ ਰੱਖੇ ਗਏ?
ਹੜ੍ਹ ਪੀੜਤਾਂ ਦੇ ਮੁੱਦੇ ਰੱਖੇ ਗਏ ਸੀ। 4 ਵਜੇ ਤੋਂ ਮੀਟਿੰਗ ਰੱਖ ਕੇ 5:15 ਵਜੇ ਤੱਕ ਮੀਟਿੰਗ ਹੋਈ ਹੈ। 17 ਕਿਸਾਨ ਹਨ, 19 ਕਿਸਾਨ ਸੀ, ਦੋ ਲੇਡੀ ਜੀ, 17 ਜੈਂਟਸ ਸੀ।
ਤੇ ਕਿਹੜੇ ਮੁੱਦੇ ਜਿਹੜੇ ਰੱਖੇ ਗਏ ਸੀ ਮੇਨ?
ਅਸੀਂ ਮੇਨ ਮੁੱਦਾ ਰੱਖਿਆ ਸੀ ਵੀ ਜਿਹੜਾ ਇੰਡੀਆ ਦੇ ਵਿੱਚ ਪਾਕਿਸਤਾਨ ਤੋਂ ਦਰਿਆ ਆਉਂਦਾ ਵਾ ਰਾਵੀ, ਜਿੱਥੋਂ ਆ ਕੇ ਗੋਲੇ ਢੋਲੇ ਤੋਂ ਐਂਟਰ ਕਰਦਾ ਵਾ ਤੇ ਚੰਡੀਗੜ੍ਹ ਚੌਂਕੀ ਅੰਮ੍ਰਿਤਸਰ ਤੋਂ ਜਾ ਕੇ ਬਾਹਰ ਨਿਕਲਦਾ ਫਿਰ ਪਾਕਿਸਤਾਨ 'ਚ, ਉੱਥੋਂ ਤੱਕ ਸਾਨੂੰ ਇੱਕ ਦਰਿਆ ਦੇ ਨਾਲ ਵੱਡਾ ਬੰਨ੍ਹ ਬੰਨ੍ਹਿਆ ਜਾਏ, ਪੱਥਰ ਲਾ ਕੇ ਦੋਹੀਂ ਸਾਈਡੀਂ। ਉਹਦੇ ਅੱਗੇ ਜਿਹੜਾ ਪੁਰਾਣਾ ਬੰਨ੍ਹ ਆ ਸਾਡਾ, ਜਿਹੜਾ ਗੁਰਚੱਕ ਤੋਂ ਜਾਂਦਾ ਡੇਰਾ ਬਾਬਾ ਨਾਨਕ ਨੂੰ, ਇੱਧਰ ਰਮਦਾਸ ਨੂੰ, ਇਹ ਬੰਨ੍ਹ ਦੇ ਉੱਤੇ ਘੱਟੋ ਘੱਟ 3-3 ਫੁੱਟ ਮਿੱਟੀ ਪਾਈ ਜਾਏ ਤੇ ਇਹ ਫੇਰ ਪੱਥਰ ਲੱਗੇ ਇਹਨਾਂ ਤੇ ਵੀ, ਕਿਉਂਕਿ ਜੇ ਪਰਲਾ ਬੰਨ੍ਹ ਟੁੱਟ ਜੇ ਤਾਂ ਇਹਨੂੰ ਦੂਜਾ ਬੰਨ੍ਹ ਬਚਾਏ। ਘੱਟੋ ਘੱਟ ਆਹ ਇਲਾਕੇ ਦੇ ਕੋਈ 100 ਪਿੰਡ ਬਚ ਸਕਦਾ।
ਤੇ ਹੋਰ ਜਿਹੜੀ ਆਪਣਾ ਰੇਤਾ ਭਰ ਚੁੱਕੀ ਹੈ ਜਿਹੜੀ ਇਹ ਪੈਲੀਆਂ ਦੇ ਵਿੱਚ, ਉਹਦੇ ਸੰਬੰਧ 'ਚ ਵੀ ਗੱਲਬਾਤ ਹੋਈ ਕੋਈ?
ਉਹਦੇ ਸੰਬੰਧ 'ਚ ਕਿਹਾ ਹੈ ਵੀ ਘੱਟੋ ਘੱਟ ਸਾਨੂੰ 1 ਲੱਖ ਰੁਪਈਆ ਡੀਜ਼ਲ ਦਾ ਦਿੱਤਾ ਜਾਵੇ ਵੀ ਇਹ ਜ਼ਮੀਨ ਅਸੀਂ ਮੁੜ ਕੇ ਰੇਤਾ ਮਿੱਟੀ ਪੱਧਰੀ ਕਰਨ ਵਾਸਤੇ ਡੀਜ਼ਲ ਫੂਕ ਲਈਏ, ਕਿਉਂਕਿ ਕਿਸਾਨਾਂ ਕੋਲ ਟਰੈਕਟਰ ਹੈਗੇ ਆ ਪਰ ਡੀਜ਼ਲ ਫੂਕਣ ਜੋਗੇ ਪੈਸੇ ਨਹੀਂ ਮਿਲਣੇ ਯਾਰ। ਝੋਨਾ ਮਾਰਿਆ ਗਿਆ ਸਾਰੇ ਦਾ ਸਾਰਾ 100%। ਜਿੰਨਾ ਵੀ ਹੜ੍ਹ ਪੀੜਤ ਇਲਾਕਾ ਵਾ, ਚਾਹੇ ਉੱਤੇ ਝੋਨਾ ਹਰਾ ਦਿਖਦਾ ਪੱਤਾ ਜਾਂ ਨਹੀਂ, ਪਰ ਮੁੰਜਰ ਨਹੀਂ ਲੱਗੇਗੀ ਕਿਸੇ ਨੂੰ।
ਨਹੀਂ, ਤੁਸੀਂ ਇਹ ਗੱਲਬਾਤ ਕੀਤੀ ਵੀ ਜਿੱਥੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਉੱਥੇ ਮਜ਼ਦੂਰਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਹਾਂਜੀ, ਇਹ ਗੱਲ ਵੀ ਹੋਈ ਆ ਵੀ ਜੇ ਕਿਸਾਨ ਮਰ ਗਿਆ ਤੇ ਮਜ਼ਦੂਰ ਵੀ ਨਾਲ ਮਰ ਗਿਆ, ਤੇ ਜੇ ਕਿਸਾਨ ਦਾ ਮੁਆਵਜ਼ਾ ਦੇਣਾ ਤੇ ਮਜ਼ਦੂਰ ਦਾ ਵੀ ਮੁਆਵਜ਼ਾ ਦਿੱਤਾ ਜਾਏ, ਉਹਨਾਂ ਨੂੰ ਵੀ ਕਮਰੇ ਬਣਾ ਕੇ ਦਿੱਤੇ ਜਾਣ ਜਿਹੜੇ ਡਿੱਗ ਪਏ ਨੇ, ਜਿਹੜੇ ਕੋਠੇ ਖਤਮ ਹੋ ਗਏ ਆ। ਜੇ ਸਰਕਾਰ ਕੁਛ ਪੰਜਾਬ ਸਰਕਾਰ ਉਦਮ ਮਾਰੇ, ਕੋਈ ਸੈਂਟਰ ਮਾਰੇ ਤੇ ਵੱਧ ਚੜ੍ਹ ਕੇ ਸਾਡੀ ਮਦਦ ਕਰਨ ਤੇ ਫੇਰ ਆ। ਜੇ ਇਹ ਕਹਿਣ ਵੀ 20,000 ਮੁਆਵਜ਼ੇ ਨਾਲ ਇਹ ਫੇਰ ਕਣਕ ਬੀਜ ਲੈਣਗੇ ਤੇ ਕਣਕ ਨਹੀਂ ਬੀਜੀ ਜਾਣੀ। ਘੱਟੋ ਘੱਟ ਜਾਖੜ ਸਾਹਿਬ ਨੇ ਕਿਹਾ ਵੀ ਲੱਖ ਰੁਪਏ ਦਾ ਝੋਨਾ ਨਿਕਲਦਾ ਬਾਸਮਤੀ ਆ, ਜੇ ਪਰਮ ਵਾਲਾ ਤਾਂ 80,000 ਦੀਆਂ, ਤੇ ਇਹਨਾਂ ਨੂੰ ਮੋਦੀ ਸਾਹਿਬ 50,000 ਮੁਆਵਜ਼ਾ ਦਿੱਤਾ ਜਾਵੇ। ਸਿਰਫ ਜਿੰਨੇ ਲੀਡਰ ਉੱਥੇ ਬੈਠੇ ਸੀ, ਉਹਨਾਂ ਚੋਂ ਇੱਕ ਜਾਖੜ ਸਾਹਿਬ ਨੇ ਕਿਸਾਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ ਵੀ ਇਹ ਇਹਨਾਂ ਨੂੰ 50,000 ਰੁਪਇਆ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਜੇ ਹੁਣ ਪੰਜਾਬ ਸਰਕਾਰ ਆਂਦੀ ਆ ਵੀ ਜਿਹੜਾ ਹੜ੍ਹ 'ਚ ਰੁੜ ਗਿਆ ਉਹਨੂੰ 2 ਲੱਖ ਰੁਪਏ, 2 ਲੱਖ ਨਾਲ ਉਹ ਕੀ ਕਰੇਗਾ ਜੀ? ਥੋੜ੍ਹੀ ਵਾਪਸ ਆ ਜਾਣਾ। ਉਹਨਾਂ ਦੇ ਪਰਿਵਾਰ ਨੂੰ ਕੋਈ ਨਾ ਕੋਈ ਨੌਕਰੀ ਮਿਲਣੀ ਚਾਹੀਦੀ ਆ।
2023 ਦਾ ਵੀ ਜਿਹੜਾ ਇੱਕ ਤੁਹਾਡਾ ਹੈਗਾ ਸੀ ਬਕਾਇਆ, ਉਹਦੇ ਸੰਬੰਧ 'ਚ ਤੁਹਾਡੀ ਗੱਲ ਹੋਈ, ਉਹਦੇ ਸੰਬੰਧ 'ਚ ਉਹਨਾਂ ਕੀ ਕਿਹਾ?
ਮੋਦੀ ਸਾਹਿਬ ਨਾਲ ਇਹ ਗੱਲ ਹੋਈ ਵੀ 2023 ਦਾ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਕਿਹਾ ਵੀ ਅਸੀਂ ਪੰਜਾਬ ਸਰਕਾਰ ਨੂੰ ਦੇ ਚੁੱਕੇ ਹਾਂ। ਅਸੀਂ ਕਿਹਾ ਵੀ ਉਹ ਕਹਿੰਦੇ ਉਹਨਾਂ ਕੋਲ ਆ। ਅਸੀਂ ਕਈ ਵਾਰੀ ਗੁਰਦਾਸਪੁਰ ਡੀਸੀ ਨੂੰ ਵੀ ਮਿਲੇ ਆ, ਤੁਹਾਨੂੰ ਲੈ ਕੇ ਮਾਲਾ ਸਾਹਿਬ ਨਾਲ ਅਮਰ ਡੇਰਾ ਬਾਬਾ ਨਾਨਕ ਐਸਡੀਐਮ ਨੂੰ ਮਿਲਦੇ ਰਹੇ ਆ, ਪਰ ਇੱਕੋ ਗੱਲ ਹੁੰਦੀ ਵੀ ਆਏ ਨਹੀਂ, ਸੈਂਟਰ ਵਾਪਸ ਲੈ ਗਿਆ ਪੈਸੇ। ਸੈਂਟਰ ਕਹਿੰਦਾ ਵੀ ਜਿਹੜਾ ਪੈਸਾ ਅਸੀਂ ਪੰਜਾਬ ਨੂੰ ਦੇ ਦੇਣਾ ਵਾਪਸ ਨਹੀਂ ਆਉਂਦਾ, ਇਹ ਆਪਣੇ ਨਿੱਜੀ ਕੰਮਾਂ ਤੇ ਖਰਚ ਲੈਣ ਤੇ ਕਹਿ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਪਹਿਲਾਂ ਪ੍ਰਧਾਨ ਮੰਤਰੀ ਨਾਲ ਮਿਲੇ ਹੀ ਨਹੀਂ, ਪਹਿਲੀ ਵਾਰੀ ਪ੍ਰਧਾਨ ਮੰਤਰੀ ਨਾਲ ਮਿਲੇ ਆ 50 ਸਾਲ ਦੀ ਏਜ 'ਚ, ਜਿੰਨੇ ਮਰਜ਼ੀ ਆਏ ਆ, ਉਹਨਾਂ ਸਾਡਾ ਦੁੱਖ ਪੁੱਛਿਆ ਆ ਕੇ। ਹਾਂ, ਨਿੱਜੀ ਸੇਕਾਂ ਰੋਟੀਆਂ ਸੇਕਣ ਵਾਸਤੇ ਜਿੰਨੀਆਂ ਮਰਜ਼ੀ ਆਪਾਂ ਸੇਕੀ ਜਾਈਏ, ਕੋਈ ਯੂਨੀਅਨ ਸੇਕ ਸਕਦੀ ਆ, ਕੋਈ ਸਰਕਾਰਾਂ ਸੇਕ ਸਕਦੀਆਂ ਨੇ, ਪਰ ਪੰਜਾਬ ਦੇ ਕਿਸਾਨ ਦਾ ਤੇ ਮਜ਼ਦੂਰ ਦਾ ਦਰਦ ਸਮਝੋ, ਉਹਨਾਂ ਨੂੰ ਤੁਸੀਂ ਮੁਆਵਜ਼ਾ ਦਿਓ। ਰੋਟੀਆਂ ਜਿੰਨੀਆਂ ਮਰਜ਼ੀ ਸੇਕੋ, ਚੱਲਦੀਆਂ ਰਹਿਣੀਆਂ ਨੇ। ਇਸ ਵੇਲੇ ਤੁਹਾਨੂੰ ਸਾਨੂੰ ਲੋੜ ਆ ਵੀ ਇਹਨਾਂ ਦੀ ਬਾਂਹ ਫੜੋ, ਇਹਨਾਂ ਦੇ ਹੱਕ ਪੂਰੇ ਕੀਤੇ ਜਾਣ, ਇਹ ਕੋਈ 11ਵੇਂ ਮਹੀਨੇ 'ਚ ਬਿਜਾਈ ਸ਼ੁਰੂ ਕਰ ਸਕਣ, ਕਿਉਂਕਿ ਜੇ 10ਵੇਂ ਮਹੀਨੇ ਤੱਕ ਮੁਆਵਜ਼ਾ ਮਿਲੇਗਾ ਤੇ ਕਣਕ ਦੀ ਬਿਜਾਈ ਸ਼ੁਰੂ ਹੋਣੀ ਆ। ਜੇ ਮੁਆਵਜ਼ਾ ਨਾ ਮਿਲਿਆ ਤਾਂ ਪੈਲੀਆਂ ਵਿਹਲੀਆਂ ਕਿੱਥੋਂ ਕਰਾਂਗੇ? ਘੱਟੋ ਘੱਟ ਸਾਨੂੰ ਡਾਇਆ ਮਿਲਣੀ ਚਾਹੀਦੀ ਆ, ਕਣਕ ਦਾ ਬੀਜ ਮਿਲਣਾ ਚਾਹੀਦਾ, ਡੀਜ਼ਲ ਮਿਲਣਾ ਚਾਹੀਦਾ ਲੋਕਾਂ ਨੂੰ ਕਿੱਲੇ ਦੇ ਹਿਸਾਬ ਨਾਲ, ਜਿੱਦਾਂ 30 ਲੀਟਰ ਲੱਗ ਸਕਦਾ ਕਿਸੇ ਦਾ 20 ਆ, ਪੈਲੀ ਦਾ ਮੌਕਾ ਵੇਖ ਕੇ। ਕਿਸਾਨਾਂ ਦੇ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ ਵਾ ਵੀ ਜਿਹੜਾ ਇਹਨਾਂ ਦੇ ਕਮਰੇ ਡਿੱਗੇ ਆ, ਇਹਨਾਂ ਦਾ ਰਾਸ਼ਨ, ਇਹਨਾਂ ਦੀਆਂ ਕਿੰਨੀਆਂ ਦਿਹਾੜੀਆਂ ਭੱਜ ਗਈਆਂ, ਇਹਨਾਂ ਨੂੰ ਕੁਝ ਪੈਸੇ ਮਿਲਣ, ਸਾਰਿਆਂ ਨੂੰ ਮਿਲਣਾ ਚਾਹੀਦਾ ਹੱਕ। ਪਸ਼ੂਆਂ ਦੇ ਪੈਸੇ ਕਹਿੰਦੇ 70,000 ਰੁਪਈਆ ਮੱਝ ਦਾ, ਮੱਝ 2 ਲੱਖ ਤੋਂ ਘੱਟ ਨਹੀਂ ਆਉਂਦੀ। 70,000 ਨਾਲ ਮੱਝ ਕਿੱਥੋਂ, ਜਿਹਦੀਆਂ ਤਿੰਨ ਰੁੜੀਆਂ ਉਹ ਇੱਕ ਹੀ ਲਊਗਾ, ਉਹ ਵੀ ਜੇ ਮਹਿਕਮਾ ਬੜੀ ਕੋਸ਼ਿਸ਼ ਕਰਕੇ ਦਏ ਤੇ ਫੇਰ। ਪੋਲਟਰੀ ਫਾਰਮ ਦਾ ਕਹਿੰਦੇ ਆ ਮੁਰਗੀ ਦੇ ਪੈਸੇ ਦਾਂਗੇ, ਮੁਰਗੀ ਦੇ ਪੈਸੇ ਜਿਹੜੇ ਆ ਘੱਟੋ ਘੱਟ 180 ਰੁਪਏ ਕਿਲੋ ਤਿਆਰ ਹੋਣ ਡਿਆ। 2 ਕਿਲੋ ਦਾ ਜਿਹੜਾ ਮਾਲ ਮਰ ਗਿਆ ਉਹ ਕੀ ਕਰੂਗਾ ਉਹਨੂੰ ਜੇ 100 ਰੁਪਏ ਜਾਂ 90 ਦੇਣਗੇ ਤੇ। ਕੋਈ ਵੀ ਕੰਮ ਆ, ਜਿਹਦੀਆਂ ਬੱਕਰੀਆਂ ਰੁੜ ਗਈਆਂ, ਭੇਡਾਂ ਰੁੜ ਗਈਆਂ ਨੇ ਜਾਂ ਮੱਝਾਂ ਰੁੜੀਆਂ ਨੇ, ਪਾਰ ਘਣੀਏ ਦੇ ਵਿੱਚੋਂ ਬਹੁਤ ਜ਼ਿਆਦਾ ਡੰਗਰ ਰੁੜੇ ਆ, ਕਿਉਂਕਿ ਬਹੁਤ ਜ਼ਿਆਦਾ ਪਾਣੀ ਉਹਦੇ ਨਾਲ ਕਨੈਕਟ ਟੁੱਟ ਗਿਆ ਸੀ। ਜਿਹੜੇ ਉੱਥੇ ਡੰਗਰ ਹੈਗੇ ਕੁਝ ਰੁੜ ਗਏ, ਕੁਝ ਮਰ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਸਾਰੇ ਪਿੰਡਾਂ ਦਾ ਹੋਇਆ, ਇੱਕ ਪਿੰਡ ਦਾ ਨਹੀਂ ਹੋਇਆ। ਪਰ ਜੇ ਹੁਣ ਸਾਨੂੰ ਸਰਕਾਰ ਬਹੁਤ ਤਗੜੀ ਹੋ ਕੇ ਫੜੇ ਤੇ ਫੇਰ ਆ।
ਲੱਗਦਾ ਵੀ ਜਿਹੜਾ 1600 ਕਰੋੜ ਜਿਹੜਾ ਰੁਪਏ ਦਿੱਤਾ, 16,000 ਕਰੋੜ ਦਿੱਤਾ ਨਾ, ਉਹਦੇ ਨਾਲ ਕਿਸਾਨਾਂ ਦੀ ਭਰਪਾਈ ਜਾਂ ਮਜ਼ਦੂਰਾਂ ਦੀ ਭਰਪਾਈ ਹੋ ਸਕਦੀ?
ਨਹੀਂ, ਘੱਟੋ ਘੱਟ ਇਹਦੇ ਨਾਲ ਇਹਨੂੰ 4 ਗੁਣਾ ਰਾਸ਼ੀ ਹੋਰ ਦੇਣ, ਭਾਵੇਂ ਕਿਸ਼ਤਾਂ 'ਚ 10-10 ਦਿਨ ਦੇ ਵਿੱਚ ਤੇ ਦੇਈ ਜਾਣ। ਫੇਰ ਇਹ ਆ ਵੀ ਪੰਜਾਬ ਸਰਕਾਰ ਅੱਗੋਂ ਵੰਡੀ ਜਾਏ, ਇਹ ਪਹਿਲੇ ਪੈਸੇ ਵੰਡੇ ਜਾਣ ਤੇ ਹਿਸਾਬ ਨਿਲ ਕਰ ਦੇਣ ਵੀ ਵੰਡੇ ਗਿਆ, ਅੱਗੇ ਨਵੇਂ ਪਾਈ ਜਾਣ, ਉਹ ਵੀ 10-10 ਦਿਨ ਦੇ ਵਿੱਚ, ਫਿਰ ਵੀ 2 ਮਹੀਨੇ 'ਚ ਕਲੀਅਰ ਹੋ ਜਾਂਦਾ।
ਮੋਦੀ ਸਾਹਿਬ ਕਹਿ ਰਹੇ ਨੇ ਵੀ ਅਸੀਂ 12,000 ਕਰੋੜ ਆਲਰੇਡੀ ਪਹਿਲਾਂ ਦੇ ਚੁੱਕੇ ਹਾਂ ਤੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਕੋਲ 60,000 ਕਰੋੜ ਰੁਪਏ ਲੈਣਾ। ਲੱਗਦਾ ਇਹ 'ਚ ਆਪਾਂ ਭੰਬਲ ਭੁੱਸੇ ਕਿਸਾਨ ਤੇ ਮਜ਼ਦੂਰ ਪਏ ਨਹੀਂ?
ਆਪਣਾ ਜਿਹੜਾ 60,000 ਕਰੋੜ ਆ, ਇਹਦਾ ਆਪਾਂ ਰੌਲਾ ਜਿਹੜਾ ਵਾ ਇਹ ਬਾਅਦ ਚ ਨਿਪਟਾ ਦਈਏ, ਜਾਂ ਜਿਹੜਾ 11,000 ਕਰੋੜ 12 ਦਾ ਵਾ ਉਹ ਬਾਅਦ ਚ ਨਿਬੇੜ ਦਈਏ। ਹੁਣ ਪਾਣੀ 'ਚ ਮਧਾਣੀ ਨਾ ਪਾਈਏ, ਮਧਾਣੀ ਦੇ ਵਿੱਚ ਕਿਸਾਨ ਤੇ ਮਜ਼ਦੂਰ ਰਿੜਕਿਆ ਜਾਣਾ ਵਾ, ਤੇ ਉਹ ਪਾਣੀ ਦੇ ਵਿੱਚੋਂ ਨਾ ਛਿੱਡੀ ਨਿਕਲਣੀ ਤੇ ਨਾ ਮੱਖਣ ਨਿਕਲਣਾ।
ਉਹਨੂੰ ਰਿੜਕੇ ਨੂੰ ਛੱਡ ਦੇਣ, ਜਿਹੜੇ ਪੈਸੇ ਹੋਣ ਵਾ ਕੋਲ ਇਹਨਾਂ ਕੋਲ ਵੰਡਣ। ਹੋਰ ਕਿਸੇ ਕੰਮ ਦੇ ਵੀ ਜਿੱਦਾਂ ਪੈਸੇ ਰੱਖੇ ਆ, ਉਹ ਵੀ ਸਾਰੇ ਦੇ ਸਾਰੇ ਕਿਸਾਨ ਮਜ਼ਦੂਰਾਂ ਤੇ ਲਾਉਣ। ਪ੍ਰਸ਼ਾਸਨ ਜਿਹੜਾ ਵਾ ਬਹੁਤ ਵਧੀਆ ਕੰਮ ਕਰਨ ਡਿਆ ਵਾ, ਜਿੱਦਾਂ ਡੇਰਾ ਐਸਡੀਐਮ ਸਾਹਿਬ ਆ, ਡੇਰਾ ਬਾਬਾ ਨਾਨਕ ਤਹਿਸੀਲਦਾਰ ਆ, ਬੀਡੀਓ ਸਾਹਿਬ ਆ, ਘਰਾਂ ਘਰਾਂ ਦੇ ਵਿੱਚ ਜਾਣ ਡਏ ਆ, ਸਾਰਿਆਂ ਨੂੰ ਪੁੱਛਣ ਡਏ ਆ। ਪਰ ਇਹਨਾਂ ਕੋਲ ਜੇ ਪੈਸੇ ਆਉਣਗੇ ਤੇ ਸਾਨੂੰ ਦੇਣਗੇ, ਨਹੀਂ ਤੇ ਅਸੀਂ ਇਹਨਾਂ ਨਾਲ ਲੜੀ ਜਾਵਾਂਗੇ। ਇਹਨਾਂ ਨੂੰ ਇਹੋ ਕਹਿਣਾ ਪੈਸੇ ਨਹੀਂ ਆਏ। ਪਟਵਾਰੀ ਲਾਲੀ ਆ, ਉਹਨੂੰ 5 ਦਿਨ ਹੋ ਗਏ ਸੇਵਾ ਕਰਦਿਆਂ ਕੋਲੋਂ, ਟਰੈਕਟਰ ਮੇਰਾ ਜਾਂਦਾ ਰਿਹਾ ਉਹਦੇ ਨਾਲ। ਡੰਗਰ ਡਾਕਟਰ ਪਹੁੰਚਣ ਡਏ ਨੇ ਸਾਡੇ ਕੋਲ, ਸਾਰੇ ਪਹੁੰਚਦੇ ਆ, ਪਰ ਜਦੋਂ ਇਹਨਾਂ ਨੂੰ ਪੈਸੇ ਆਉਣਗੇ ਤੇ ਚੈੱਕ ਵੰਡਣਗੇ। ਜਿੰਨਾ ਚਿਰ ਇਹਨਾਂ ਨੂੰ ਪੈਸੇ ਨਾ ਪਹੁੰਚਣਗੇ, ਇਹਨਾਂ ਨੂੰ ਕੋਲੋਂ ਤੇ ਦੇ ਹੀ ਨਹੀਂ ਦੇਣੇ। ਕੋਲੋਂ ਤੇ ਹਰ ਬੰਦੇ ਦਾ ਜਿੱਡਾ ਵੱਡਾ ਡੰਗ ਓਡਾ ਦਿਵਾਲਾ, ਉਹਦਾ ਆਪਣਾ ਆਪਣਾ ਖਰਚਾ ਪੂਰਾ ਹੋਣ ਡਿਆ।
ਭਗਵੰਤ ਮਾਨ ਨੇ ਕਿਹਾ ਕਿ ਜਿਸ ਦਾ ਖੇਤ ਉਸ ਦੀ ਰੇਤ, ਥੋੜ੍ਹਾ ਜਿਹਾ ਟਾਈਮ ਦਿੱਤਾ ਹੈ, ਕੀ ਲੱਗਦਾ ਕਿ ਮਤਲਬ ਇੰਨੇ ਚਿਰ 'ਚ ਆਪਾਂ ਰੇਤ ਚੁੱਕ ਪਾਵਾਂਗੇ ਜਾਂ ਕਣਕ ਦੀ ਬਿਜਾਈ ਕਰ ਸਕਾਂਗੇ?
ਨਹੀਂ, ਉਹ ਤੇ ਬਹੁਤ ਜ਼ਿਆਦਾ ਕੋਝਾ ਮਜ਼ਾਕ ਆ। ਜਨਵਰੀ ਮਹੀਨੇ ਫਰਵਰੀ ਤੱਕ ਤੇ ਇਹ ਪਾਣੀ ਸੁੱਕਣਾ ਨਹੀਂ, ਰਾਹ ਹੀ ਨਹੀਂ ਬਣਨਾ। ਘੱਟੋ ਘੱਟ ਇਹਦੇ 5 ਸਾਲ 30 ਤੱਕ ਦੇਣ ਵੀ 30 ਤੱਕ ਜਿੰਨੀ ਰੇਤ ਦੀ ਆਪਣੀ ਪੈਲੀ 'ਚ ਉਹ ਚੁਕਾ ਸਕਦੇ ਹੋ।
ਤੁਹਾਡਾ ਸਬੱਬ ਫਿਰ ਕਿਵੇਂ ਬਣਿਆ ਮੀਟਿੰਗ ਦਾ?
ਮੇਰਾ ਡੀਸੀ ਸਾਹਿਬ ਨਾਲ ਮੀਟਿੰਗ ਹੋਈ 28 ਤਰੀਕ ਨੂੰ, ਜਿੱਦਣ ਸਾਡਾ ਪਹਿਲੇ ਦਿਨ ਟਰੈਕਟਰ ਸੱਦਿਆ ਸੀ ਨਾ, ਲੰਗਰ ਵਰਤਾਉਣ ਜਾਣਾ ਸੀ, ਕਹਿੰਦੇ ਟਰੈਕਟਰ ਚਾਹੀਦਾ, ਟਰੈਕਟਰ ਟਰਾਲੀ ਲੈ ਕੇ ਗਏ ਹਾਂ। ਉਦਣ ਫਿਰ ਦੱਸਿਆ ਸੀ ਹਰਪ੍ਰੀਤ ਲਾਲੀ ਪਟਵਾਰੀ ਨੇ ਵੀ ਇਹ ਅਰਸ਼ਪ੍ਰੀਤ ਸਿੰਘ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਪਸ਼ੂ ਰੁੜੇ ਆ, ਪੋਲਟਰੀ ਦਾ ਵਾ, ਝੋਨਾ ਮਰ ਗਿਆ ਵਾ। ਤੇ ਉਹਨਾਂ ਕਿਹਾ ਤੁਸੀਂ ਫਿਰ ਵੀ ਸੇਵਾ ਤੇ ਆਏ ਹੋ, ਤੇ ਅਸੀਂ ਕਿਹਾ ਚਲੋ ਠੀਕ ਆ। ਤੇ ਫਿਰ ਉਹਨਾਂ ਅਗਲੇ ਦਿਨ ਐਸਡੀਐਮ ਨੇ ਵੀ ਸੱਦਿਆ, 4 ਦਿਨ 5 ਜਾਂਦਾ ਰਿਹਾ ਲਗਾਤਾਰ। ਅੱਜ ਵੀ ਤੁਸੀਂ ਬੰਨ ਬੰਨਣ ਗਿਆ ਵਾ, ਜਿਹੜਾ ਪੁਰਾਣੇ ਧਰਮਕੋਟ ਵਾਲੀ ਸੜਕ ਤੋਂ ਥੱਲੜੇ ਬੰਨਿਆ, ਉੱਥੇ ਸੇਵਾ ਲਈ ਆ ਗਿਆ। ਉੱਥੇ ਅਜੇ ਤੱਕ ਸਮਾਜ ਸੇਵੀ ਕੋਈ ਨਹੀਂ ਪਹੁੰਚਾ ਸਾਡੇ ਕੋਲ। ਹੁਣ ਪਤਾ ਨਹੀਂ ਟਰੈਕਟਰ ਗਏ ਆ ਸਾਡੇ ਆਪਣੇ ਪਿੰਡ ਦੇ, ਸਾਡਾ ਆਪਣਾ ਪਿੰਡ ਤਲਵੰਡੀ ਹਿੰਦੂਆਂ ਪਹੁੰਚਣ ਡਿਆ ਅੱਜ, ਤੇ ਉਹ ਬੰਨ ਨੂੰ ਸ਼ੁਰੂ ਕੀਤਾ। ਜੇ ਕਿਸੇ ਦਾਨੀ ਸੱਜਣ ਨੇ ਉਹਦੇ ਵਿੱਚ ਕੋਈ ਸੇਵਾ ਡੀਜ਼ਲ ਵਾਸਤੇ ਪਾਉਣੀ ਹੋਏ ਉਹ ਪਾ ਸਕਦਾ, ਕੋਈ ਮਿੱਟੀ ਦੀ ਟਰਾਲੀਆਂ ਭੇਜਣੀਆਂ ਉਹ ਭੇਜ ਸਕਦਾ, ਕੋਈ ਗਟਕਾ ਭੇਜਣਾ ਉਹ ਭੇਜ ਸਕਦਾ ਵਾ, ਤੇ ਉਹ ਬੰਨ ਬੰਨਿਆ ਜਾਏ।
ਅਕਸਰ ਕਿਹਾ ਜਾ ਰਿਹਾ ਕਿ ਭਾਜਪਾ ਵੱਲੋਂ ਜਿਹੜੇ ਸਿਲੈਕਟਡ, ਜਿਹੜੇ ਭਾਜਪਾ ਦੇ ਨਾਲ ਸੰਬੰਧਿਤ ਉਹਨਾਂ ਕਿਸਾਨਾਂ ਨੂੰ ਬੁਲਾਇਆ ਗਿਆ, ਕੀ ਤੁਹਾਡੀ ਭਾਜਪਾ ਨਾਲ ਨੇੜਤਾ?
ਬਿਲਕੁਲ ਨਹੀਂ ਜੀ, ਕੋਈ ਵੀ ਕਿਸਾਨ ਸਿਲੈਕਟਡ ਨਹੀਂ ਉੱਥੇ ਪਹੁੰਚਿਆ। ਸਾਰੇ ਆਮ ਘਰਾਂ ਦੇ ਕਿਸਾਨ ਸੀਗੇ, ਗਰੀਬ ਕਿਸਾਨ ਸੀਗੇ, ਜਿਨ੍ਹਾਂ ਦੀ ਕੋਈ ਏਡੀ ਵਧੀਆ ਸਥਿਤੀ ਨਹੀਂ ਗੀ ਘਰਾਂ ਦੀ, ਕਿਉਂਕਿ ਜ਼ਮੀਨਾਂ ਡਿੱਗੀਆਂ ਨੇ ਇਹਨਾਂ ਕਿਸਾਨਾਂ ਦੀਆਂ, ਫਸਲਾਂ ਮਰੀਆਂ ਨੇ, ਮਾਲ ਡੰਗਰ ਦਾ ਨੁਕਸਾਨ ਹੋਇਆ ਵਾ, ਕੋਈ ਜਾਨੀ ਹੋਏ, ਕੋਈ ਮਾਲੀ ਹੋਏ ਆ। ਸਾਡੇ ਪਿੰਡ 'ਚ ਚਲੋ ਮਾਲੀ ਹੋਏ ਆ, ਜਾਨੀ ਨੁਕਸਾਨ ਨਹੀਂ ਹੋਇਆ ਤਲਵੰਡੀ ਹਿੰਦੂਆਂ 'ਚ। ਤੇ ਉਹਦੇ ਕਰਕੇ ਜੇ ਕਹੀਏ ਅਸੀਂ ਹੁਣ ਇਹ ਰੋਟੀਆਂ ਨਾ ਸੇਕਣ, ਸਾਨੂੰ ਪੈਸੇ ਜਿਹੜੇ ਆ ਉਹ ਕਿਸਾਨਾਂ ਨੂੰ ਪਹੁੰਚਾਉਣ ਦਵਾ ਦਵ, ਚੈੱਕ ਦੇਣ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਬੀਡੀਓ ਸਾਹਿਬ ਨੂੰ, ਵੀ ਉਹ ਵੰਡਣ ਦਵਾ ਦਵ ਤੇ ਪੈਸੇ ਲੋਕਾਂ ਦੇ ਖਾਤਿਆਂ 'ਚ ਆਉਣ। ਜੇ ਕਹਿੰਦੇ ਅਸੀਂ ਖਾਤਿਆਂ 'ਚ ਪਾਉਣਾ ਵਾ ਤੇ ਖਾਤਿਆਂ ਦੇ ਵਿੱਚ ਤੇ ਫਿਰ ਕੁਛ ਹੀ ਬੰਦਿਆਂ ਦੇ ਪੈਣੇ ਆ, ਸਾਰੇ ਖਾਤਿਆਂ 'ਚ ਤੇ ਪੈਣੇ ਹੀ ਨਹੀਂ। ਜਿੱਦਾਂ ਕਹਿੰਦੇ 15 ਕਰੋੜ ਵੀ 15 ਲੱਖ ਖਾਤੇ 'ਚ ਆ ਜਾਣਾ। ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਸਾਰਿਆਂ ਦਾ ਮੁਰਗੀ ਦੇ ਆਂਡੇ ਵੀ ਦੇ ਦਾਂਗਾ। ਆਪਾਂ ਨੂੰ ਇਸ ਗੱਲ ਦੀ ਕੋਈ ਨਾਰਾਜ਼ਗੀ ਨਹੀਂ ਇਹਨਾਂ ਨਾਲ, ਜੋ ਮਰਜ਼ੀ ਰੋਟੀਆਂ ਸੇਕਣ, ਕਿਸਾਨ ਦਾ ਤੇ ਮਜ਼ਦੂਰ ਦਾ ਮੁਆਵਜ਼ਾ ਦਿੱਤਾ ਜਾਏ ਜਿਹੜਾ ਇਹਨਾਂ ਦਾ ਬਣਦਾ ਹੱਕ ਆ। ਜੇ ਕੋਈ ਦੁਕਾਨਦਾਰ ਦੀ ਦੁਕਾਨ ਰੁੜ ਗਈ ਆ, ਉਹਦਾ ਮੁਆਵਜ਼ਾ ਭਰਿਆ ਜਾਏ, ਕਿਉਂਕਿ ਜੇ ਦੁਕਾਨਦਾਰ ਮਰ ਗਿਆ ਤਾਂ ਮਜ਼ਦੂਰ ਕਿਸਾਨ ਫਿਰ ਵੀ ਮਰ ਗਿਆ, ਕਿਉਂਕਿ ਉਧਾਰ ਕਿੱਥੋਂ ਲੈਣਾ?
ਤੇ ਇਸ ਜੋ ਉਹਨਾਂ ਐਲਾਨ ਕੀਤਾ, ਇਹਨਾਂ ਤੁਹਾਡੀ ਸਹਿਮਤੀ ਪ੍ਰਗਟਾਈ ਹੈ ਬਿਲਕੁਲ ਜੀ?
ਸਹਿਮਤੀ ਅਸੀਂ ਇਹ ਪ੍ਰਗਟਾਈ ਆ ਵੀ ਸਾਨੂੰ ਜਦੋਂ ਐਲਾਨ ਕੀਤਾ ਵਾ 16,000 ਕਰੋੜ ਦਾ, ਉਹ ਸਾਡੇ ਤੋਂ ਬਾਅਦ ਚ ਸਾਡੀਆਂ ਗੱਲਾਂ ਸੁਣੀਆਂ। ਅਸੀਂ ਇੰਨੀ ਗੱਲ ਕਹੀ, ਜੇ ਹਿਮਾਚਲ ਨੂੰ 15,000 ਕਰੋੜ ਦਿੱਤਾ ਤੇ ਉਹਦੇ ਨਾਲ ਸਾਨੂੰ ਘੱਟੋ ਘੱਟ 3-4 ਗੁਣਾ ਪੈਸੇ ਵੱਧ ਦਿੱਤੇ ਜਾਣ। ਹਿਮਾਚਲ ਦੇ ਵਿੱਚ ਉਪਜਾਊ ਏਰੀਆ ਹੈ ਨਹੀਂਗਾ, ਉਹਨਾਂ ਨੂੰ ਸਿਰਫ ਮਕਾਨਾਂ ਦੇ ਦੇਣ ਡੇ ਜੇ, ਤੇ ਸਾਡਾ ਤਾਂ ਸਾਰਾ ਉਪਜਾਊ ਏਰੀਆ ਫਸਲ ਮਰੀ ਆ। ਕਮਾਦਾਂ ਦਾ ਮੁੱਦਾ ਰੱਖਿਆ ਵੀ ਤੁਸੀਂ ਮੁਆਵਜ਼ਾ ਨਹੀਂ ਦਿੰਦੇ, ਕਮਾਦ ਸਾਲ ਦੀ ਫਸਲ ਆ, ਉਹਨੂੰ ਘੱਟੋ ਘੱਟ 50,000 ਮੁਆਵਜ਼ਾ ਚਾਹੀਦਾ, ਇੰਨਾ ਖਰਚਾ ਲੱਗ ਜਾਂਦਾ ਉਹ ਸਾਲ ਦੀ। ਜੇ ਝੋਨੇ ਕਣਕ ਦਾ ਮੁਆਵਜ਼ਾ, ਕਮਾਦ ਦਾ ਤੇ ਗੋਭੀ ਦਾ ਕਿਉਂ ਨਹੀਂ ਦਿੱਤਾ ਜਾਂਦਾ? ਜਿਹੜੀ ਜ਼ਮੀਨ ਲੋਕਾਂ ਠੇਕੇ ਲਈ ਆ, ਉਹਦੀ ਇੱਕ ਸਪੈਸ਼ਲ ਗਰਦੌਰੀ ਬਣ ਕੇ ਤੇ ਠੇਕਾ ਜਿਹਨੇ ਦੇ ਚੁੱਕਾ ਉਹ ਮੁਆਵਜ਼ਾ ਉਹਨਾਂ ਬੰਦਿਆਂ ਨਾਲ ਬਣਨਾ ਚਾਹੀਦਾ। ਇਹ ਮੋਦੀ ਸਾਹਿਬ ਨਾਲ ਮੰਗ ਰੱਖੀ ਸੀ ਵੀ ਜੇ ਠੇਕੇਦਾਰ ਜਿਹਨੇ ਠੇਕਾ ਵੀ ਲੈ ਲਿਆ ਤੇ ਉਹ ਪੈਸੇ ਵੀ ਉਹਨਾਂ ਦੇ ਖਾਤੇ 'ਚ ਆ ਗਏ, ਉਹ ਪੈਸੇ ਵੀ ਨਹੀਂ ਦਿੰਦੇ ਮੁੜ ਕੇ ਲੋਕਾਂ ਨੂੰ ਤੇ ਠੇਕੇਦਾਰ ਮਰ ਜਾਂਦੇ, ਖੁਦਕੁਸ਼ੀ ਕਰਦੇ ਆ।
ਫਿਰ ਉਹਨਾਂ ਵੱਲੋਂ ਕੀ ਕਿਹਾ ਗਿਆ ਕਿ ਜੋ ਠੇਕੇਦਾਰਾਂ ਦੀ ਕੋਈ ਗੱਲ ਕੀਤੀ?
ਉਹਨਾਂ ਕਿਹਾ ਵੀ ਇਹ ਸਪੈਸ਼ਲ ਗਰਦੌਰੀ ਜਿਹੜੀ ਆ, ਜਿਹਦੀ ਫਸਲ ਬੀਜੀ ਆ ਉਹ ਬੰਦੇ ਨਾਲ ਮੁਆਵਜ਼ੇ ਬਣਨਗੇ।
ਠੀਕ ਹੈ ਜੀ।
ਫਿਰ ਇੱਕ ਹੋਰ ਗੱਲ ਅਸੀਂ ਉਹਨਾਂ ਨੂੰ ਕਿਹਾ ਵੀ 5 ਕਿੱਲੇ ਦੀ ਮੁਆਵਜ਼ੇ ਦੇ, ਕਈਆਂ ਕਿੱਲੇ ਕਿਸਾਨਾਂ ਦੀ 10 ਕਿੱਲੇ ਜ਼ਮੀਨ ਆ, ਉਹ 5 ਕਿੱਲੇ ਕਿਹਦੇ ਨਾਲ ਕਰਾਏ? ਫਿਰ ਲੋਕਾਂ ਕਹਿਣਾ ਵਾ ਵੀ ਇੱਕ ਹੀ ਪਰਿਵਾਰ ਨੇ ਸਾਰੇ ਜੀਆਂ ਨਾਲ ਮੁਆਵਜ਼ਾ ਬਣਾ ਲਿਆ। ਜਿੰਨੀ ਕਿਸੇ ਦੀ ਜ਼ਮੀਨ ਹੈਗੀ ਆ, ਉਹਦਾ ਓਨਾ ਹੀ ਮੁਆਵਜ਼ਾ ਬਣਾਇਆ ਜਾਏ, 5 ਕਿੱਲਿਆਂ ਦਾ ਰੌਲਾ ਜਿਹੜਾ ਛੱਡਿਆ ਜਾਏ।
ਤੁਸੀਂ ਦੇਖਿਆ ਕਿ ਅਸੀਂ ਸਰਦਾਰ ਰਾਜਵੀਰ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਜਿੰਨੇ ਵੀ ਅਸੀਂ ਮੁੱਦੇ ਰੱਖੇ ਸੀ ਮੋਦੀ ਅਗਾੜੀ, ਉਹਨਾਂ ਸਾਰਿਆਂ ਨੂੰ ਕਿਹਾ ਕਿ ਇਸ ਦੇ ਉੱਪਰ ਬਿਲਕੁਲ ਵਿਚਾਰ ਚਰਚਾ ਕੀਤੀ ਜਾਏਗੀ ਔਰ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਘੱਟ ਤੋਂ ਘੱਟ 50,000 ਕਰੋੜ ਰੁਪਈਆ ਪੰਜਾਬ ਵਾਸੀਆਂ ਨੂੰ ਦਿੱਤਾ ਜਾਏ, ਤਾਂ ਹੀ ਥੋੜ੍ਹਾ ਬਹੁਤਾ ਜ਼ਖਮਾਂ ਤੇ ਮਲਮ ਜਿਹੜੀ ਲੱਗੇਗੀ। ਦੇਖਦੇ ਰਹੋ ਸਾਡਾ ਚੈਨਲ। ਡੇਰਾ ਬਾਬਾ ਨਾਨਕ ਤੋਂ ਆਸ਼ਕ ਰਾਜ ਮਾਲਾ ਦੀ ਰਿਪੋਰਟ।